ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਦੇ ਵੱਲੋਂ ਆਪਣੇ ਦਾਦਾ ਸਵਰਗਵਾਸੀ ਸਰਦਾਰ ਬਹਾਦਰ ਸਿੰਘ, ਸਾਬਕਾ ਸਰਪੰਚ ਪਿੰਡ ਚਿੱਚੜਵਾਲਾ ਦੀ ਯਾਦ ਦੇ ਵਿੱਚ ਪਹਿਲਾ ਕਬੱਡੀ ਟੂਰਨਾਮੈਂਟ ਪਾਤੜਾਂ ਦੇ 11 ਕਿੱਲਿਆਂ ਦੀ ਅਨਾਜ ਮੰਡੀ ਵਿੱਚ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਇਲਾਕੇ ਤੋਂ ਦਰਜਨ ਦੇ ਕਰੀਬ ਟੀਮਾਂ ਨੇ ਭਾਗ ਲਿਆ ਤੇ ਪੰਜਾਬ ਹਰਿਆਣਾ ਦੀਆਂ ਲੜਕੀਆਂ ਦਾ ਸ਼ੋਅ ਮੈਚ ਵੀ ਕਰਵਾਇਆ ਗਿਆ ਹੈ। ਇੱਕ ਰੋਜ਼ਾ ਕਬੱਡੀ ਕੱਪ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਨੇ ਸ਼ਮੂਲੀਅਤ ਕੀਤੀ ਅਤੇ ਜੇਤੂ ਟੀਮਾਂ ਨੂੰ ਟਰੋਫੀ ਦੇ ਕੇ ਸਨਮਾਨਿਤ ਕੀਤਾ ਗਿਆ।
ਜਿਹੜੇ ਪ੍ਰਬੰਧਕ ਵੀਰਾਂ ਦੀ ਡਿਊਟੀ ਲਾਈ ਸੀ ਸਟੇਜ ਤੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਆਪਦੀ ਜਿਹੜੇ ਸਾਡੇ ਸਟੇਜ ਦੇ ਉੱਪਰ ਸਾਡੇ ਮੁੱਖ ਮਹਿਮਾਨ ਪ੍ਰਵੀਨ, ਮੋਹਿਤ ਵੀ ਨਾਲ ਆਪਣੇ।
ਉਹ ਆਪਣੇ ਪਾਸ ਲੈ ਕੇ ਆਇਓ ਜੀ, ਬਾਅਦ ਦੇ ਵਿੱਚ ਕਈ ਵਾਰ ਕੋਈ ਮਿੱਤਰ ਯਾਰ ਬੇਲੀ ਬਿਨਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਐਮਐਲਏ ਕੁਲਵੰਤ ਸਿੰਘ ਜੀ ਨੂੰ, ਜਿਨ੍ਹਾਂ ਨੇ ਆਪਦੇ ਬਜ਼ੁਰਗਾਂ ਦਾ ਜਿਹੜਾ ਨਾਂ ਉੱਚਾ ਕਰਨ ਵਾਸਤੇ ਜਿਹੜਾ ਕਬੱਡੀ ਟੂਰਨਾਮੈਂਟ ਅੱਜ ਪਾਤੜਾਂ ਵਿਖੇ ਕਰਵਾਇਆ ਗਿਆ। ਸੋ ਪਹਿਲੀ ਵਾਰੀ ਹੈ ਕਿ ਜਿਹੜੇ ਐਮਐਲਏ ਨੇ ਉਹ ਆਪਣੇ ਪਰਿਵਾਰ ਵਾਸਤੇ, ਜਿਹੜੇ ਬਜ਼ੁਰਗ ਜਿਨ੍ਹਾਂ ਦੇ ਨਾਂ ਤੇ ਅੱਜ ਟੂਰਨਾਮੈਂਟ ਹੋ ਰਿਹਾ, ਉਹ ਸਾਬਕਾ ਸਰਪੰਚ ਨੇ ਪਿੰਡ ਦੇ, ਉਹਨਾਂ ਦੀ ਯਾਦ ਦੇ ਵਿੱਚ ਅੱਜ ਜਿਹੜਾ ਕਬੱਡੀ ਕੱਪ ਕਰਾਇਆ ਜਾ ਰਿਹਾ। ਸੋ ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਜਿੰਨੇ ਵੀ ਦਰਸ਼ਕ ਆਏ ਨੇ, ਜਿੰਨੇ ਵੀ ਖਿਡਾਰੀ ਆਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੰਨੀ ਠੰਡ ਦੇ ਬਾਵਜੂਦ ਪੂਰੇ ਜ਼ੋਰ ਨਾਲ ਕਬੱਡੀ ਦੀ ਖੇਡ ਖੇਡੀ ਗਈ ਹੈ। ਔਰ ਪੰਜਾਬ ਦੇ ਵਿੱਚ ਜੋ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਜੋ ਪੰਜਾਬ ਦੇ ਲੋਕਾਂ ਦਾ ਰੰਗਲਾ ਪੰਜਾਬ ਬਣਾਉਣ ਦਾ ਜੋ ਵਾਅਦਾ ਹੈ, ਉਹਦੇ ਤਹਿਤ ਜਿਹੜੇ ਪਿੰਡਾਂ ਦੇ ਵਿੱਚ ਨੇ ਖੇਡ ਮੇਲੇ ਜਿਹੜੇ ਹੋਣ ਲੱਗ ਰਹੇ ਨੇ, ਜਿਹਦੇ ਨਾਲ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਖੇਡਾਂ ਦੇ ਦਮ ਤੇ ਆਪਦੇ ਆਪ ਨੂੰ ਕਾਮਯਾਬ ਕਰਨਗੇ, ਦੇਸ਼ ਵਿਦੇਸ਼ਾਂ ਦੇ ਵਿੱਚ ਖੇਡ ਰਹੇ ਨੇ। ਇਹਨਾਂ ਖੇਡਾਂ ਦੇ ਨਾਲ ਹੀ ਜਿੱਥੇ ਸਾਡੀ ਸਿਹਤ ਤੰਦਰੁਸਤ ਰਹਿੰਦੀ ਹੈ, ਉੱਥੇ ਨਸ਼ਿਆਂ ਤੋਂ ਵੀ ਜਿਹੜੀ ਹੈ ਨਿਜਾਤ ਮਿਲਦੀ ਹੈ।
ਟੂਰਨਾਮੈਂਟ ਹੈ, ਸਾਡੇ ਹਲਕੇ ਦੇ ਬਹੁਤ ਹੀ ਹਰਮਨ ਪਿਆਰੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਆਪਣੇ ਦਾਦਾ ਜੀ ਦੀ ਯਾਦ ਵਿੱਚ ਮਨਾ ਰਹੇ ਨੇ। ਇਹਦੇ ਨੂੰ ਦੇਖਣ ਨੂੰ ਬਹੁਤ ਉਤਸ਼ਾਹ ਮਿਲਦਾ ਹੈ, ਤਾਂ ਕਿ ਜੋ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਖੇਡਾਂ ਨੂੰ ਬਹੁਤ ਉਤਸ਼ਾਹ ਦਿੱਤਾ ਜਾ ਰਿਹਾ, ਉਸੇ ਦੀ ਬਦੌਲਤ ਅੱਜ ਸਾਡੇ ਹਲਕੇ 'ਚ ਇਹ ਪਹਿਲੀ ਵਾਰ ਤੁਸੀਂ ਦੇਖੋਗੇ ਐਡਾ ਵੱਡਾ ਟੂਰਨਾਮੈਂਟ ਹੋਣ ਜਾ ਰਿਹਾ, ਜੋ ਹਰ ਸਾਲ ਬੜੇ ਮੈਨੇਜਮੈਂਟ ਨੂੰ ਬੜਾ ਉਤਸ਼ਾਹ ਹੈ ਕਿ ਹਰ ਸਾਲ ਬਹੁਤ ਵਧੀਆ ਮਨਾਇਆ ਜਾਵੇ, ਤਾਂ ਜੋ ਬੱਚੇ ਨਸ਼ਿਆਂ ਤੋਂ ਬਹੁਤ ਦੂਰ ਰਹਿਣਗੇ। ਨਵੇਂ ਮੁੰਡੇ ਖਿਡਾਰੀ ਪਿੰਡਾਂ 'ਚੋਂ ਪੈਦਾ ਹੁੰਦੇ ਨੇ। ਅੱਜ ਕਬੱਡੀ ਕੱਪ ਹੈ ਜਿਹੜਾ, ਇਹ ਪਹਿਲਾਂ ਵਾਲਾ ਕੌਡੀਆਂ ਦਾ ਨਹੀਂ, ਕਰੋੜਾਂ ਰੁਪਏ ਦਾ ਕੱਪ ਬਣ ਕੇ ਹੈ। ਹਰ ਖਿਡਾਰੀ ਨੂੰ ਮਾਣ ਸਨਮਾਨ ਮਿਲੇ।
ਸੱਦੇ ਹੈ, ਆਹ ਚਰਚਾ ਵੱਡੀ ਹੋਵੇਗੀ, ਪਰ ਇੱਧਰ ਗਗਨ ਦੀ ਰੇਡ ਤੇ ਰਣਜੀਤ ਕੌਰ ਨੇ ਕਹਿੰਦੇ ਜੱਫਾ ਲਾਇਆ ਆਪਣੀ ਟੀਮ ਦੇ ਲਈ।
ਸਾਂਝ ਗਲੋਬਲ ਫਾਊਂਡੇਸ਼ਨ ਪਾਤੜਾਂ ਵੱਲੋਂ।
ਕਹਿੰਦੇ
ਜੀ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਅੱਜ ਟੂਰਨਾਮੈਂਟ ਕਰਾਇਆ ਜਾ ਰਿਹਾ, ਉਹਨਾਂ ਦਾ ਅਸੀਂ ਬਹੁਤ-ਬਹੁਤ thank you ਕਰਦੇ ਹਾਂ, ਕਿਉਂਕਿ ਉਹਨਾਂ ਨੇ ਕੁੜੀਆਂ ਦੀ ਟੀਮ ਨੂੰ ਮੌਕਾ ਦਿੱਤਾ ਖੇਲਣ ਵਾਸਤੇ। ਤੇ ਜਿੰਨੇ ਵੀ ਟੂਰਨਾਮੈਂਟ ਸਾਰੇ ਹੁੰਦੇ ਨੇ, ਮੈਂ ਚਾਹੁੰਦੀ ਹਾਂ ਵੀ ਸਾਰੇ ਹੀ ਕੁੜੀਆਂ ਦੀ ਟੀਮ ਨੂੰ ਬੁਲਾਉਣ, ਤਾਂ ਕਿ ਜਿਹੜੀਆਂ ਸਾਡੀਆਂ ਕੁੜੀਆਂ ਨੇ ਉਹ ਵੀ ਅੱਗੇ ਆ ਕੇ ਆਪਣੀ ਟੀਮ ਆਪਣੀ ਵਧੀਆ ਪ੍ਰਦਰਸ਼ਨ ਕਰ ਸਕਣ। ਬਹੁਤ ਬਹੁਤ thank you. ਜਿਹੜੇ ਨੌਜਵਾਨ ਨਸ਼ੇ ਕਰਦੇ ਨੇ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਨਸ਼ਿਆਂ ਤੋਂ ਦੂਰ ਹੋ ਕੇ ਤੁਸੀਂ ਆਪਣੀ ਗੇਮ ਵੱਲ ਧਿਆਨ ਦਿਓ, ਜ਼ਿਆਦਾ ਗੇਮ ਕਰੋ ਤੇ ਨਸ਼ਿਆਂ ਤੋਂ ਤੁਸੀਂ ਦੂਰ ਰਹੋਗੇ। ਸਰਕਾਰ ਤੋਂ ਮੈਂ ਇਹੀ ਉਮੀਦ ਕਰਦੀ ਹਾਂ ਵੀ ਜਿਹੜੀਆਂ ਕੁੜੀਆਂ ਖੇਡਦੀਆਂ ਨੇ ਜਾਂ ਗਰੀਬ ਘਰਾਂ ਤੋਂ ਅੱਗੇ ਆ ਕੇ ਆਪਣੀ ਟੀਮ ਦਾ ਪ੍ਰਦਰਸ਼ਨ ਕਰਦੀਆਂ ਨੇ, ਉਹਨਾਂ ਨੂੰ ਬੱਚਿਆਂ ਵਾਸਤੇ ਚੰਗਾ ਸੋਚਣਾ ਚਾਹੀਦਾ ਹੈ। ਉਹਨਾਂ ਨੂੰ ਕੋਈ ਨੌਕਰੀਆਂ ਜਾਂ ਕੁਝ ਵੀ ਉਹਨਾਂ ਵਾਸਤੇ ਜ਼ਰੂਰ ਕਰਨਾ ਚਾਹੀਦਾ ਹੈ। ਹਾਂ।
ਪੰਜਾਬ ਦੀ ਟੀਮ ਫਸਟ ਰਹੀ ਹੈ ਜੀ ਤੇ ਆਪਣਾ ਹਰਿਆਣਾ ਸੈਕਿੰਡ ਰਹੀ ਹੈ। ਵੈਸੇ ਅੱਜ ਕੱਲ੍ਹ ਕੁੜੀਆਂ ਵੀ ਬਹੁਤ ਨਸ਼ੇ 'ਚ ਜਾ ਰਹੀਆਂ, ਤਾਂ ਕਿ ਕੁੜੀਆਂ ਕੀ ਗੇਮ ਵੱਲ ਜੁੜਨ ਹਨਾ, ਤੇ ਆਪਣਾ ਮੁੰਡਿਆਂ ਨਾਲ ਵੱਧ ਕੇ ਪਾਰਟਿਸਪੇਟ ਕਰਨ ਤੇ ਆਪਣੇ ਮਾਂ-ਬਾਪ ਤੇ ਆਪਣੀ ਸਾਰੇ ਪਿੰਡ ਵਾਸੀਆਂ ਦਾ ਨਾਮ ਰੋਸ਼ਨ ਕਰਨ ਜੀ। Thank.
ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੀ ਸ਼ਾਨ ਸਰਦਾਰ ਕੁਲਵੰਤ ਸਿੰਘ ਜੀ ਬਾਜ਼ੀਗਰ, ਜਿਨ੍ਹਾਂ ਦੇ ਉਪਰਾਲਾ ਸਦਕਾ ਅੱਜ ਇਹ ਮੈਚ ਹੋ ਰਹੇ ਨੇ, ਕਬੱਡੀ ਮੈਚ, ਉਹਨਾਂ ਦੇ ਬਾਬਾ ਜੀ ਦੀ ਯਾਦ ਦੇ ਵਿੱਚ ਉਹਨਾਂ ਵੱਲੋਂ ਕਰਵਾਏ ਜਾ ਰਹੇ ਹੈ। ਅਸੀਂ ਉਹਨਾਂ ਦਾ ਪੂਰੇ ਇਲਾਕੇ ਵੱਲੋਂ, ਐਮਐਲਏ ਸਾਹਿਬ ਦਾ, ਜੋ ਕਿ ਸਾਨੂੰ ਇੱਕ ਨਵੀਂ ਦਿਸ਼ਾ ਵੱਲ ਲੈ ਕੇ ਜਾ ਰਹੇ ਨੇ, ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ।